ਜਦੋਂ ਖੇਤਰੀ ਪਾਰਟੀ ਗਵਾ ਲਈ ਨਾ, ਅੱਜ ਪੂਰਾ ਜ਼ੋਰ ਲੱਗਾ ਆ, ਠੀਕ ਹੈ, ਇੰਡੀਅਨ ਸਟੇਟ ਦਾ ਪੂਰਾ ਜ਼ੋਰ ਲੱਗਿਆ ਆ, ਤੁਹਾਡੇ ਆਪਦਿਆਂ ਨੂੰ ਮਾਰ ਦਿੱਤਾ, ਮਰਨ ਕਿਨਾਰੇ ਛੱਡਤੇ ਆ।
ਹੂੰ ਹੂੰ
ਤੁਹਾਡੇ ਚੋਂ ਹੀ ਤੁਹਾਡੀਆਂ ਤਿੰਨ ਪਾਰਟੀਆਂ ਪੈਦਾ ਕਰਤੀਆਂ ਸੀ ਯਾਰ, ਤੁਹਾਡੇ ਚੋਂ ਹੀ ਤੁਹਾਡੀਆਂ ਤਿੰਨ ਪਾਰਟੀਆਂ ਪੈਦਾ ਕਰਤੀਆਂ, ਤੁਸੀਂ ਕਿੱਥੋਂ ਕਾਮਯਾਬ ਹੋ ਜਾਓਗੇ?
ਹੂੰ
ਤੁਹਾਡੀ ਸੁਪਰੀਮ ਪਾਵਰ ਉਹਨਾਂ ਨੇ ਐਂ ਕਰਕੇ ਚਾਬੀ ਫੜ ਲਈ ਆ।
ਫੜ ਲਈ।
ਅੱਜ ਮਾੜਾ ਜ਼ਰੂਰ ਕਹਿੰਦੇ ਲੋਕੀ, ਕਹੀ ਜਾਣ ਫੇਰ ਕੀ ਹੁੰਦਾ, ਪਰ ਉਹ ਚਾਬੀ ਫੜ ਲਈ ਉਹਨਾਂ ਨੇ, ਭਾਸ਼ਾ ਹੀ ਉਹਨਾਂ ਦੀ ਬੋਲਤੀ ਯਾਰ।
ਹੂੰ ਹੂੰ ਕੰਮ ਹੀ ਸਾਰਾ ਗਲਤ ਹੋ ਗਿਆ।
ਠੀਕ, ਕੰਮ ਹੀ ਗਲਤ ਹੋਈ ਜਾਂਦਾ ਨਾ। ਹੁਣ ਆਪਾਂ ਪਤਾ ਕੀ ਆ, ਮਗਰੋਂ ਆ ਵੇਖੇ ਹੀ ਆ, ਆਪਾਂ ਆਪਣੇ ਆਪ ਦੇ ਘਰਾਂ 'ਚ ਵੀ ਹੋਏ ਆ, ਲੋਕਾਂ ਦੇ ਵੀ ਹੁੰਦੇ ਆ, ਵੀ ਜਦੋਂ ਆਪਾਂ ਸ਼ਰੀਕੇ 'ਚ ਲੜਦੇ ਆ ਨਾ, ਫੇਰ ਆਖਦੇ ਨੇ ਨਾ ਜੀ, ਉਹ ਇੱਕ ਜੀ ਆਖੂਗਾ ਵੀ ਚਾਚੇ ਨੂੰ ਸੱਦ ਲਈਏ, ਦੂਜਾ ਆਖੂ ਜੇ ਮੈਂ ਘਰੋਂ ਨਿਕਲ ਜੂ ਐਂ ਕਰੂੰਗਾ ਉਹ ਕਰੂੰਗਾ ਨਾ।
ਹੂੰ
ਜਦੋਂ ਫਿਰ ਹਾਰ ਹੰਬ ਹਾਰ ਜਾਂਦੇ ਨਾ ਚੌਥੇ ਪੰਜਵੇਂ ਵਿਆਹ ਨੂੰ, ਫੇਰ ਸੋਚਦੇ ਵੀ ਯਾਰ ਨਹੀਂ ਲੈ ਕੇ ਆਈਏ ਲਾਜ਼ਮੀ।
ਹੂੰ
ਉਹ ਵੀ ਉਦੋਂ ਨੂੰ ਤਿਆਰ ਹੁੰਦਾ, ਉਹ ਵੀ ਪਹਿਲਾਂ ਤਾਂ ਉਹ ਵੀ ਛੜਾ ਮਾਰੂਗਾ, ਨਾ ਨਾ ਮੈਂ ਤਾਂ ਮਕਾਨ ਨਹੀਂ ਜਾਂਦਾ, ਮੈਂ ਤਾਂ ਐ ਨਹੀਂ ਕਰਦਾ।
ਹੂੰ ਹਾਂ ਹਾਂ, ਤੇ ਮੁੜ ਕੇ ਮੁੜ ਕੇ ਵੇਖਦਾ।
ਮੁੜ ਕੇ ਉਹ ਵੀ ਆਖੂਗਾ ਵੀ ਹੁਣ ਕੋਈ ਭੂਆ ਦਾ ਪੁੱਤ ਹੀ ਲੈਣ ਆ ਜੇ, ਕੋਈ ਕੋਈ ਮਾਮਾ ਮਾਸੜ ਹੀ ਆ ਜੇ, ਕੋਈ ਕੁਛ ਹੀ ਆ ਜੇ।
ਹਾਂ ਯਾਰ, ਇਹ ਆਪਣੇ ਵੱਲ ਮੈਂ ਮੈਂ ਗੱਲ ਫੇਰ ਆਪਣੀ ਉਹੀ ਚੱਲ ਪੈਂਦੀ। ਆਪਣੇ ਛਿੱਤਰ ਰੋਟੀ ਵੀ ਹੁੰਦੀ ਨਾ, ਨਾ ਵੇਖ ਲਓ ਛਿੱਤਰ ਰੋਟੀ ਤੇ ਹੈ ਉਹ ਪਾਰਟੀ।
ਹਾਂ ਹੁੰਦੀ ਹੁੰਦੀ ਆ ਚਿੱਤਰ ਰੋਟੀ, ਉਹ ਹੈ ਤਾਂ ਪਾਰਟੀ ਆ ਉਹ ਫਿਰ।
ਤੇ ਉਹੀ ਗੱਲ ਆ ਗਈ, ਇਹ ਜਿਹੜੇ ਰੁੱਸਣੇ ਮਨਾਉਣੇ, ਇਹ ਆਪਣਾ ਕਲਚਰ 'ਚ ਹੀ ਆ ਗਿਆ ਇਹ ਵੀ ਸਿਸਟਮ।
ਹੂੰ ਨਹੀਂ ਮਾੜਾ ਮੋਟਾ ਤੇ ਚਾਹੀਦਾ ਵੀ ਹੈ ਯਾਰ, ਚਾਹੀਦਾ
ਚਾਹੀਦਾ ਨਾ ਮਾੜਾ ਮੁੜ ਤੂੰ ਤੜਕ।
ਤੂੰ ਤੜਕ ਚਾਹੀਦੀ ਆ ਯਾਰ। ਹੁਣ ਜਿਹੜੀਆਂ ਰਿਸ਼ਤੇ ਬਣੇ ਆ ਨਾ, ਜੇ ਹੁਣ ਲੋਕੀ ਪਾ ਦਿੰਦੇ ਇੱਥੇ ਫੁੱਫੜ ਆਏ ਤੇ ਫਲਾਣਾ ਆਏ ਤੇ ਪ੍ਰਾਹੁਣਾ ਆਏ, ਜਿਹੜੇ ਯਾਰ ਜਿੱਥੇ ਉਹਨਾਂ ਦਾ ਬਣਦਾ ਉੱਥੇ ਉਹਨਾਂ ਦਾ ਰੋਹ ਬਣਦਾ ਵੀ ਆ, ਉੱਥੇ ਉਹਨਾਂ ਦੀ ਕਦਰ ਵੀ ਹੋਣੀ ਚਾਹੀਦੀ ਆ।
ਹੂੰ ਬਣਦਾ ਯਾਰ,
ਹੁਣ ਠੀਕ ਆ ਨਾ, ਹੁਣ ਤਾਂ ਪੁੱਛਣਾ ਹੀ ਹਟ ਗਏ ਯਾਰ, ਗਾਂਹ ਵਾਲੀਆਂ ਪੀੜ੍ਹੀਆਂ ਗਰਕ ਚੱਲੀਆਂ ਹੋਈ,
ਸਵਾਦ ਵੀ ਤਾਂ ਹੀ ਆਉਂਦਾ। ਹਾਂ ਨਹੀਂ ਹੁਣ ਤਾਂ ਤਾਂ ਕੋਈ ਕੋਈ ਕੁਛ ਰਹਿ ਹੀ ਨਹੀਂ ਗਿਆ ਯਾਰ, ਗਾਂਹ ਤਾਂ ਕੰਮ ਖਾਲੀ ਹੋ ਗਿਆ।
ਖਾਲੀ ਹੋ ਗਿਆ, ਖਾਲੀ ਹਰ ਪਾਸਿਓਂ ਯਾਰ।
ਹੂੰ
ਠੀਕ ਹੈ ਨਾ,
ਸਰਪੰਚ ਸਾਹਿਬ, ਆਹ ਵਾਲੇ ਟਰੈਕਟਰ ਫੋਰ ਬਾਈ ਫੋਰ ਜ਼ਿਆਦਾ ਵਿੱਚ ਕਿ two wheel?
Four by four ਹੂੰ ਫੋਰ ਬਾਈ ਫੋਰ ਜ਼ਿਆਦਾ ਵਾ, ਕਿਉਂਕਿ ਟ੍ਰੈਂਡ ਆ ਗਿਆ ਨਾ, ਹੁਣ ਟ੍ਰੈਂਡ ਆ ਗਿਆ ਫੋਰ ਬਾਈ ਫੋਰ।
Four by four ਜ਼ਿਆਦਾ ਵਿਕੇ। ਹੂੰ ਟ੍ਰੈਂਡ ਦੇ ਨਾਲ ਹੀ ਸਭ ਕੁਝ।
ਹਾਂ ਵੇਖ ਯਾਰ, ਪਹਿਲਾਂ ਪੈਂਤੀ ਐਚ ਪੀ ਦੇ ਟਰੈਕਟਰ ਸੀ, ਕਿੰਨੇ ਕਿੰਨੇ ਕੰਮ ਲਏ, ਹੁਣ ਟੂ ਵੀਲ ਤੇ ਤਾਂ ਕੋਈ ਖੜਦਾ ਹੀ ਨਹੀਂ।
ਹੂੰ ਨਹੀਂ ਖੜਦਾ।
ਤੇ ਜਦੋਂ ਆਹ four by four by four tractor ਸੱਤਰ ਐਚ ਪੀ ਪਝੱਤਰ ਦਾ ਜ਼ੋਰ ਲਾਈ ਜਾਂਦੇ ਆ, ਇਹ ਤੋਂ ਵੱਡੇ ਲੋੜ ਨਹੀਂ। ਪਰ ਪਤਾ ਨਹੀਂ ਕੰਪਨੀਆਂ ਵੀ ਪਿੱਟੀ ਜਾਂਦੀਆਂ ਵੀ ਸਿਰਫ ਪੰਜ ਤੋਂ ਸੱਤ ਪਰਸੈਂਟ ਦੀ ਮਾਰਕੀਟ ਆ ਵੱਡੇ ਟਰੈਕਟਰ ਦੀ, ਸਿਰਫ ਉਹ ਵੀ ਪੰਜਾਬ ਹੀ, ਦੂਜੀਆਂ ਸਟੇਟਾਂ 'ਚ ਤਾਂ ਲੈਂਦੇ ਹੀ ਨਹੀਂ, ਉਹ ਤਾਂ ਪੰਜਾਹ ਕੈਟਾਗਰੀ ਤੇ ਖੜੇ ਆ।
ਹੂੰ ਹੂੰ ਉਹ ਵੀ ਪੰਜਾਬ 'ਚ ਨਹੀਂ ਲੈਂਦੇ। ਉਹ ਪੰਜਾਹ ਨੂੰ ਫੁੱਲ ਵੱਡਾ ਸਮਝਦੇ ਆ, ਫੁੱਲ ਜਿਵੇਂ ਆਪਣੇ ਪਝੱਤਰ ਚੱਲਦਾ, ਉਧਰ ਪੰਜਾਹ ਫੁੱਲ ਵੱਡਾ।
ਹਾਂ ਹਾਂ ਫੁੱਲ ਵੱਡਾ ਫੁੱਲ, ਹਾਂ ਇਹੀ ਚੀਜ਼
ਨਹੀਂ ਤੇ ਉਹ ਬਸ ਤੀਹ ਪੈਂਤੀ ਚਾਲੀ ਬਸ ਉਹ ਇੱਥੇ ਕੁ ਜਿਹਾ।
ਇੱਥੇ ਕਿਤੇ ਆ।
ਆਪਾਂ ਦੇਖਦੇ ਹਾਂ ਵੀਡੀਓ ਵੀਡੀਓ ਟਰੈਕਟਰ ਤੇ ਉਹ ਪੰਜਾਹ ਆਪਣੇ ਹੁਣ ਜਨਤਾ ਬਸ ਆਪਣੇ ਤਾਂ ਪਝੱਤਰ ਤੋਂ ਵੀ ਕਈ ਗਾਂਹ ਮੂੰਹ ਮਾਰਦੇ ਆ ਵੀ।
ਹੂੰ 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 ਬਹੁਤ, ਮੈਂ ਕਹਿੰਦਾ ਇੱਕ ਸੌ ਪੰਜ ਵਾਲੇ ਭੱਜੇ ਫਿਰਦੇ ਆ, ਢਾਈ ਢਾਈ ਸੌ ਵਾਲੇ ਲੈ ਆ, ਠੀਕ ਹੈ ਨਾ।
ਹਾਂ ਹਾਂ, ਉਹਨਾਂ ਨੇ ਚਲਾਉਣਾ ਕਿੱਥੇ।
ਉਹ ਰਿਪੇਅਰਾਂ ਵੀ ਬੜੀਆਂ, ਉਹ ਚੱਲ ਆ ਬੇਲਰ ਬੁਲਰ ਦੂਜਾ ਤੀਜਾ, ਪਰ ਰਿਪੇਅਰਾਂ ਵੀ ਵੱਡੀਆਂ Ranjodh ਪੈਣੀਆਂ।
ਹੂੰ
ਜ਼ਿਮੀਂਦਾਰ ਲਈ ਮੈਂ ਸਮਝਦਾ ਭਾਵੇਂ ਸੌ ਡੇਢ ਸੌ ਕਿੱਲੇ ਵਾਲਾ ਨਾ, ਆਹ ਜਿਹੜੇ ਤਾਂ ਐਡੀ ਕੈਟਾਗਰੀ ਆ, ਭਾਵੇਂ ਉਹ ਨੇ ਭਾਵੇਂ ਇਹ ਨਾ, ਬਹੁਤ ਟਰੈਕਟਰ ਵਧੀਆ ਹੈਗਾ।
ਹੂੰ ਹੂੰ
ਇਹ ਹੁਣ ਚੌਵੀ ਤਵੀਆਂ ਪਾਈ ਦੇ ਜ਼ਿਆਦਾ ਵੀ ਤੁਸੀਂ ਚੌਵੀ ਤਵੀਆਂ ਪਾ ਲਓ, ਪੰਦਰਾਂ ਹਲ ਪਾ ਲਓ, ਪਰਵਾਹ ਨਹੀਂ ਕਰਦਾ।
ਇਹਨੂੰ ਕੀ ਪਰਵਾਹ ਨਹੀਂ ਛੋਟੇ ਜਿਹੇ ਨੂੰ ਇਹ ਤਾਂ।
ਹਾਂ ਠੀਕ ਹੈ ਨਾ, ਸੁਪਰ ਸੀਡਰ ਤੇ ਇਹਦੀ ਪਰਵਾਹ ਕੋਈ ਨਹੀਂ ਕਰਦਾ।
ਹੂੰ
ਤੇ ਹੋਰ ਆਪਾਂ ਕੀ ਕਰਨਾ ਹੁਣ?
ਇਹ ਤਾਂ ਸਰਪੰਚ ਸਾਹਿਬ ਜੀ।
ਲੋਡਰ ਲਾ ਲਓ ਭਾਵੇਂ ਕੰਧਾਂ ਢਾਈ ਜੋ ਇਹਦੇ ਨਾਲ, ਸ਼ਹਿਰ ਢਾਉਣਾ ਸ਼ਹਿਰ ਢਾ ਲਓ ਯਾਰ, ਇਹਨੇ ਪਿੱਛੇ ਹਟਣਾ ਹੀ ਨਹੀਂ ਇਹਨੇ।
ਹਾਂ, ਇਹਨੇ ਨਹੀਂ ਕਰਮਾਂ ਵਾਲੇ ਨੇ ਹਟਣਾ।
ਇਹ ਚਾਬੀ ਇੱਥੇ ਹੋਊਗੀ।
ਚਾਬੀ ਲੈ ਗਿਆ ਵੀਰ ਨਾਲ ਹੀ, ਫੜਿਆ ਜਾਂ ਮਾੜਾ ਜਿਹਾ ਸਵਾਦ ਜਿਹਾ ਲਈਏ।
ਰਾਣੇ ਚਾਬੀ ਫੜੀ,
ਬੋਲਦੇ ਨੇ, ਮੈਂ ਹੀ ਕਹਿਣ ਲੱਗਾ ਭਾਈ ਇਹ ਗੇਅਰ ਬਿਨਾ ਕਲੱਚ ਤੋਂ ਆ ਪਈ ਚਾਬੀ, ਆਪਾਂ ਵੀ ਕਿ ਨਹੀਂ ਲੱਗਣੀ।
ਚਾਬੀ ਆਵੇ ਆ ਗਈ ਆ ਗਈ। ਹਾਂ ਹਾਂ ਨਹੀਂ ਨਹੀਂ ਇਹ ਨਹੀਂ, ਇਹ ਡੀਜ਼ਲ ਵਾਲੀ ਆ। ਆਵੇ ਇਹਦਾ ਇਹਦਾ ਨਹੀਂ, ਉਹ
ਬੋਲਦਾ ਨਹੀਂ ਹੈ ਵੀਰੇ, ਉਹ ਮੈਨੂੰ ਪਤਾ, ਮੈਂ ਉਹੀ ਗੱਲ ਉਹ ਕਰਦਾ ਪਿਆ।
ਕਲੱਚ ਤੋਂ ਬਿਨਾਂ ਨਹੀਂ ਹੁੰਦਾ, ਉਹ ਰੇਸ ਘਟਾਉਣ ਉਹ ਉਹਦਾ ਸੀਗਾ, ਉਹ ਪੁੱਠੀ ਗੱਲ ਲੈ ਕੇ ਵੀ ਰੇਸ ਨਹੀਂ ਘਟਾਉਣੀ, ਬ੍ਰੇਕ ਨਹੀਂ ਲਾਉਣੀ, ਠੀਕ ਹੈ ਨਾ।
ਸੱਚ ਸੱਚੀ ਦੱਸ ਕਿਹੜੀਆਂ ਗੋਲੀਆਂ ਖਾਨਾ ਹੈ?
ਆਹੋ ਅੱਛਾ, ਉਹਨੂੰ ਕਹੇ ਭਰਾਵਾ ਇਹ ਚਾਅ ਹੀ ਸਾਡੇ ਨਾ ਇੱਥੇ
ਮੈਨੂੰ ਕਹਿੰਦੇ ਹੁੰਦੇ ਆ, ਸੱਚ ਸੱਚੀ ਦੱਸ ਕਿਹੜੀਆਂ ਗੋਲੀਆਂ। ਸਾਨੂੰ ਭਰਾਵਾਂ ਨੂੰ ਮਿਲ ਕੇ ਨਾ ਇਹ ਗੱਲ ਵਾਕਈ ਹੈ ਯਾਰ।
ਇੰਦਰਜੀਤ ਜੀਰਾ ਸੀ ਤੇ ਬਾਪੂ ਨਾਲ ਬੜੀ, ਕਿਉਂਕਿ ਉਦੋਂ ਆਪਾਂ ਛੋਟੇ ਹੁੰਦੇ ਸੀ ਤੇ ਬੜੀ ਯਾਰੀ ਹੁੰਦੀ, ਤੇ ਬਾਪੂ ਨੂੰ ਆਂਦਾ ਯਾਰ ਜਹੇਦਾਰਾ ਦੱਸ ਕੀ ਖਾਣਾ ਤੂੰ, ਸੌਂਦਾ ਵੀ ਘੱਟ ਆ ਤੇ ਤੈਨੂੰ ਐ ਚਿਹਰਾ ਹੀ ਜਗਦਾ ਰਹਿੰਦਾ।
ਹਾਂਜੀ, ਅੜਜੂ ਅੜਜੂ ਹੀ ਕਰਦਾ ਹੈ।
ਹਾਂ ਚਿਹਰਾ ਜਗਦਾ ਰਹਿੰਦਾ। ਉਹ ਆਂਦਾ ਭਾਊ ਤੈਨੂੰ ਮੈਂ ਦੱਸਾਂ ਕਿਤੇ ਤੂੰ ਵੀ ਮੇਰੀ ਥਾਂ ਹੋਵੇਂ ਨਾ, ਕਹਿੰਦਾ ਇਹ ਸਿਆਸਤ ਦਾ ਨਸ਼ਾ ਹੀ ਇਹੋ ਜਿਹਾ ਵੀ ਸਾਲਾ ਚਾਅ ਹੀ ਚੜੀ ਜਾਂਦਾ, ਚਾਅ ਹੀ ਜਾਂਦਾ, ਜਵਾਨੀ ਆਈ ਜਾਂਦੀ ਆ।
ਹਾਂ ਹੂੰ ਚਾਹ ਹੀ ਚੜੀ।
ਇਹ ਜਦੋਂ ਕੋਈ ਕੰਮ ਬੰਦਾ ਕਰਦਾ ਨਾ, ਧੰਦਾ ਕਰਦਾ, ਉਹਨੂੰ ਜੇ ਉਹ ਚਾਅ ਨਾ ਕਰੂ ਤੇ ਤਾਂ ਹੀ ਕਾਮਯਾਬ ਹੋਊ, ਤੇ ਚਾਅ ਚੜੂਗਾ ਤੇ ਅਗਲਾ ਵੇਖੂ ਪਤਾ ਨਹੀਂ ਖਾਧਾ ਕੀ ਯਾਰ।
ਹਾਂ,
ਜੇ ਇੱਥੇ ਬੈਠੇ ਰਵਾਂਗੇ ਨਾ, ਕਈ ਵਾਰੀ ਇਕੱਲੇ ਹੋਈਦਾ ਯਾਰ, ਕੋਈ ਗੱਲਬਾਤ ਨਾ ਹੋਵੇ, ਐਂ ਸਰੀਰ ਲੱਗਦਾ ਜਿਵੇਂ ਮਰਿਆ ਦਾ ਹੁੰਦਾ ਮਿੱਟੀ।
ਮਿੱਟੀ।
ਤੇ ਜੇ ਕੋਈ ਗੱਲਾਂ ਕਰਨ ਆ ਜਾਊਗਾ ਯਾਰ ਇੱਕ ਮਿੰਟ, ਜਿਹੜੀ ਚੀਜ਼ ਨੂੰ ਵਰਤੋਂਗੇ ਇਹਦੀ ਰੇਸ ਕਰੇਗਾ ਤੇ ਇਹਨੇ ਜ਼ੋਰ ਲਾਉਣਾ ਨਾ, ਤੇ ਐਵੇਂ ਆਪਣਾ ਸਰੀਰ ਆ, ਉਹਦੇ 'ਚ ਖੂਨ ਆ, ਜੇ ਆਪਾਂ ਬੋਲਾਂਗੇ ਉਹਦਾ ਜ਼ੋਰ ਲਾਵਾਂਗੇ ਤੇ ਉਹਨੇ ਗਰਮ ਹੋਣਾ।
ਹੂੰ ਹੂੰ ਇਹਨੇ ਗਰਮ ਹੋਣਾ।
ਇਹ ਇਹ ਚੀਜ਼ ਹੁੰਦੀ ਆ। ਪਰ ਉਹ ਕਹਿਣ ਵਾਲਾ ਜੋ ਮਰਜ਼ੀ ਕਹਦੇ, ਉਹ ਤਾਂ ਵੀਰੇ ਕਈ ਕੁਛ ਕਹਿ ਜਾਂਦੇ।
ਮੈਂ ਬਹੁਤ ਹੱਸਿਆ,
ਹਾਂ ਉਹ ਤੇ ਉਹਨਾਂ ਨੇ ਕਿਸੇ ਨੂੰ ਨਹੀਂ ਬਖਸ਼ੇ, ਰੱਬ ਨੂੰ ਨਹੀਂ ਬਖਸ਼ਦੇ।
ਨਹੀਂ ਬਖਸ਼ਦੇ।
ਹੂੰ
ਚੱਲ ਵੀ ਝੁੱਟਿਆ। ਵਾਹਿਗੁਰੂ। ਸਰਪੰਚ ਸਾਹਿਬ ਦੀਆਂ ਸਪੀਡਾਂ ਵਿਖਾਈਏ, ਆ ਜਾਓ।
ਹੈਂ
ਸਪੀਡਾਂ A B C,
high low medium A B C
ਹਾਂ high low medium A B C। ਇੱਧਰ ਇਹਦੇ ਆ ਗਏ ਚਾਰ।
ਗਾਂਹ ਚੱਲ।
ਆ ਜਾ ਉੱਪਰ ਮੇਰਾ ਵੀਰ। ਇਹਦੇ ਨਾਲ ਹੁਣ ਤੂੰ ਮੇਰਾ ਵੀਰ ਇੱਥੇ ਥੱਲੇ ਰਹੀ, ਮੈਂ ਇਹਦੀ ਸਪੀਡ ਦਿਖਾਉਣੀ ਸਭ ਤੋਂ ਸਲੋ,
ਹੈਂ
ਸਭ ਤੋਂ ਸਲੋ ਸਪੀਡ ਵਿਖਾਉਣੀ ਇਹਦੀ ਮੈਂ।
ਸਭ ਤੋਂ ਸਲੋ ਤੂੰ ਪਹਿਲਾਂ ਆਵਾਜ਼ ਵੇਖ ਦੀ, ਆਵਾਜ਼ ਕੱਢੀਏ ਫੋੜ ਵਾਲੀ ਛੱਤੀ ਸੌ ਵਾਲੀ
ਬਾਜ ਤਾਂ ਇਸ਼ਕ ਹੈਗੇ ਆਏ
ਕਰਦਾ ਹੁੰਦਾ ਸੀ ਨਾ ਉਹ, ਨਾ ਬਦਲ ਤੇ ਹੁਣ ਵੱਖਰੀ ਗੱਲ ਆ।
ਜਮਾ ਡੱਟੋ, ਇੱਕ ਪੈਸੇ ਦਾ ਫਰਕ ਨਹੀਂ। ਚੱਲ ਬੜਾ ਰੈਲਾ ਕਲਾਚਾ ਯਾਰ,
ਕਲੱਚ ਨਹੀਂ ਇਹਦੇ ਨਾਲ ਰੈਲਾ ਕਿਸੇ ਦਾ ਵੀ, ਇਹ ਤਾਂ ਅਸੀਂ ਵੀ ਮੰਨ ਗਏ।
ਹਨਾ,
ਹਾਂ ਬਹੁਤ ਰੈਲਾ ਕਲੱਚ ਆ।
ਬੜਾ ਰੈਲਾ ਪਤੰਦਰ। ਚਲੋ ਵਾਹਿਗੁਰੂ। ਇਹ ਸਭ ਤੋਂ ਛੋਟਾ
ਹਾਂ
ਆਪਾਂ ਵਾਹੁਣੇ ਆ ਸੁਪਰ ਸੀਡਰ ਸੋਲਾਂ ਸੌ ਚੱਕਰ ਤੇ,
ਹਾਂ, ਸੋਲਾਂ ਸੌ ਤੇ ਚੱਲਦੇ, ਸੋਲਾਂ ਸੌ ਤੇ ਰੱਖਦੇ।
ਸੋਲਾਂ ਸਤਾਰਾਂ ਸੌ ਤੇ ਹਨਾ, ਆਪਾਂ ਦਾ ਕਰ ਲਈਏ ਸੋਲਾਂ ਸੌ। ਲਓ ਜੀ, ਵੈਰੀ ਗੁੱਡ ਯਾਰ। ਇਹ ਪਹਿਲਾ ਸੀਗਾ ਪਹਿਲਾ, ਇਹ ਆ ਗਿਆ ਦੂਜਾ, ਉਹੀ ਸੋਲਾਂ ਸਤਾਰਾਂ ਸੌ ਇੱਥੇ ਕਿਤੇ ਚੱਕਰ ਆ। ਦੂਜਾ, ਤੀਜਾ ਸੀ, ਆਪਾਂ ਟਾਪ ਵੀ ਲਾ ਕੇ ਦਿਖਾਉਣੇ ਆ। ਹੁਣ ਇਹਦਾ ਆ ਗਿਆ ਮੀਡੀਅਮ, ਵਿਚਲਾ ਗੇਅਰ ਪਹਿਲਾ। ਬੈਕ ਦੇ ਤੋਰੇ ਦਾ ਤੁਹਾਨੂੰ ਪਤਾ ਲੱਗੀ ਜਾਂਦੇ ਮੇਰਾ ਵੀਰ ਹਨਾ। ਮੈਂ ਤਾਂ ਗੇਅਰ ਦੱਸਦਾ ਪਿਆ ਟਰਾਲੀ ਵਾਸਤੇ ਵੀ ਕਿਹਦੇ 'ਚ ਕੱਢੂਗਾ। ਮੀਡੀਅਮ ਦੂਜੇ 'ਚ ਵੀ ਕੱਢ ਸਕਦਾ, ਤੋਰਾ ਚੰਗਾ। ਇੱਥੇ ਬੈਕ ਲਾ ਦੂਗਾ ਮੀਡੀਅਮ 'ਚ। ਹੁਣ ਆ ਗਿਆ ਤੀਜਾ। ਜੇ ਟਰਾਲੀ ਥੋੜੀ ਢਾਲ ਆ ਨਾ ਤਾਂ ਮੇਰੇ ਹਿਸਾਬ 'ਚ ਤੀਜੇ 'ਚ ਵੀ ਕੱਢ ਦੂ ਮੀਡੀਅਮ 'ਚ। ਹੁਣ ਇਹਦਾ ਆ ਗਿਆ ਟਾਪ ਮੀਡੀਅਮ। ਇੱਥੇ ਤਾਂ ਬੜਾ ਤੇਜ਼ ਹੋਏ ਨਾ, ਇੱਥੇ ਨਹੀਂ ਇਹਨੇ ਕੱਢਣੀ ਟਰਾਲੀ ਕਿਉਂਕਿ ਤੇਜ਼ ਬਹੁਤ ਆ। ਹੁਣ ਆਪਾਂ ਦੇ ਦੇਣਾ ਸੜਕ ਵਾਲਾ ਕੰਮ ਟਾਪ, ਕਿਉਂਕਿ ਪਹਿਲੇ ਦੀ ਤਾਂ ਲੋੜ ਨਹੀਂ, ਤੇ ਲਾ ਕੇ ਦਿਖਾ ਦਾਂ, ਦਿਖਾ ਹੀ ਦਵਾਂ ਕਿਉਂਕਿ ਕਈ ਵੀਰਾਂ ਨੇ ਹਾਈ ਦੇ ਵਿੱਚ ਖੇਤੀ ਕਰਨੀ ਹੁੰਦੀ। ਆਹ ਗੇਰੇ ਦਾ ਆ ਗਿਆ ਹਲ ਤਵੀਆਂ ਵਾਲਾ ਪਹਿਲਾ ਹਾਈ। ਕਈ ਵੀਰਾਂ ਨੂੰ ਨਾ ਦੂਜੇ ਦਾ ਵੀ ਸ਼ੌਂਕ ਆ, ਆਪਾਂ ਦੂਜਾ ਵੀ ਲਾ ਕੇ ਦਿਖਾ ਦਿੰਦੇ ਹਾਂ। ਦੂਜਾ ਬਾਹਲਾ ਤੇਜ਼ ਆ।
ਹੁਣ ਆਪਾਂ ਦੇਖਦੇ ਹਾਂ ਟਾਪ, ਜਗ੍ਹਾ ਥੋੜੀ ਆ, ਕੰਟਰੋਲ ਨਹੀਂ ਹੋਣਾ ਮੇਰੇ ਤੋਂ। ਸਰਪੰਚ ਸਾਹਿਬ, ਮੈਨੂੰ ਲੱਗਦਾ ਇਹਦੀ ਰੇਸ ਮਤਲਬ ਸੜਕ ਤੇ ਬਹੁਤ ਦੌੜਦਾ ਹੋਊਗਾ,
ਬਹੁਤ ਵਧੀਆ ਸਪੀਡ ਆ।
ਹਨਾ?
ਇਹ ਨਾ Ranjodh, ਪਹਿਲਾਂ ਪਾਵਰ ਸਟੀਅਰਿੰਗ ਨਹੀਂ ਹੁੰਦੇ ਉਦੋਂ ਰੇਸ ਐਵੇਂ ਹੁੰਦੀ ਸੀ ਫੁਲਕਾਰੇ ਵਾਲੀ। ਹੁਣ ਸਲੋ ਥੋੜੀ ਜ਼ਿਆਦਾ ਕੀਤੀ ਹੁੰਦੀ, ਰੇਸ ਜ਼ਿਆਦਾ ਕੀਤੀ ਹੁੰਦੀ, ਸਲੋ ਘੱਟ ਹੁੰਦੀ ਹੈ ਨਾ।
ਹਾਂ, ਹੁਣ ਰੇਸ, ਹਾਂ, ਹੁਣ ਪਾਵਰ ਸਟੀਅਰਿੰਗ ਕਰਕੇ ਉਹਨੂੰ ਤੇਲ ਚਾਹੀਦਾ ਨਾ, ਪ੍ਰੈਸ਼ਰ ਚਾਹੀਦਾ, ਇਹ ਤਾਂ ਕਰਕੇ ਥੋੜੀ ਰੇਸ ਇਹਨਾਂ ਨੇ।
ਹੂੰ ਹੂੰ ਤੇਲ ਚਾਹੀਦਾ। ਹੂੰ
ਬਾਕੀ ਮੇਰੇ ਵੀਰ ਲਿਫਟ ਸਾਰੀ ਨੌਲੇਜ ਇਹਦੀ ਦਿੱਤੀ ਹੋਈ ਆ ਸਰਪੰਚ ਸਾਹਿਬ, ਤੇ ਮੈਂ ਇਸ ਟਰੈਕਟਰ ਦੀ ਨਾ ਪ੍ਰੋਪਰ ਕੱਲੇ ਕੱਲੇ ਅੰਗ ਪੈਰ ਦੀ ਜਾਣਕਾਰੀ ਆਪਣੇ ਇਸੇ ਪੇਜ ਤੇ ਹੈਗੀ ਆ।
ਹੂੰ
ਉਹ ਅਸੀਂ ਫਿਰ ਉਹ ਜਿਵੇਂ ਨਾ ਬੇਮਤਲਬੀ ਦੀ ਗੱਲ ਸਮਝਦੇ ਆ, ਵਾਰ-ਵਾਰ ਦੱਸਣੀ ਹੈ ਨਾ, ਉਹ ਮਜ਼ਾ ਜਿਹਾ ਨਹੀਂ ਆਉਂਦਾ।
ਵਾਰੀ ਵਾਰੀ ਗੱਲ ਨਹੀਂ। ਹਾਂ,
ਤੇ ਟਰੈਕਟਰ ਝੋਟੇ ਆ,
ਬਾਕੀ ਹਰ ਪਾਸੇ ਖੁੱਲਾ ਡੁੱਲਾ ਝੋਟਾ ਤੇ ਇਹੋ ਜਿਹਾ ਵੀ ਕੀ ਕਹਿ ਦਈਏ ਵੀ
ਹਾਂ, ਬੁੱਕਲ ਦਾ ਉਹ ਆ।
ਜਿਹੜਾ ਅਸਲੋਂ ਹੀ, ਜਿਵੇਂ ਬਾਦਲ ਸਾਹਿਬ ਕਹਿੰਦੇ ਸੀ ਵੀ ਜਦੋਂ ਅਸਲੋਂ ਹੀ ਕੋਈ ਕੰਮ ਅੜ ਜੇ ਬਿੰਡੀ ਪਾ ਲਓ ਇਹਦੀ ਅੱਗੇ ਬਿੰਡੀ ਪਾ ਲਓ, ਜੇ ਸਾਰੇ ਹੀ ਅੜਦੇ। ਠੀਕ, ਟਰਾਲਾ ਖਿੱਚਣ ਨੂੰ ਇਹ ਸਭ ਤੋਂ
ਹੂੰ
ਸਭ ਤੋਂ ਹਰ ਪਾਸਿਓਂ ਮਤਲਬ ਓਕੇ ਆ, ਕੋਈ ਚੱਕਰ ਹੀ।
ਹੂੰ ਸਰਪੰਚ ਸਾਹਿਬ, ਆਹ ਕਿਵੇਂ ਨਾਗ ਦਾ ਬੱਚਾ ਇੱਕ ਸਾਈਡ ਜੀ ਤੇ ਇਕੱਲਾ ਹੀ ਖਿਲਾ ਰਿਹਾ?
ਹੂੰ ਇਹ ਤਾਂ ਯਾਰ ਕੀ ਆਂਦੇ ਹੁੰਦੇ ਆ, ਅਸਤਰ ਅਸਤਰ।
ਅਸਤਰ,
ਹਾਂ, ਇਹ ਟਰੈਕਟਰ ਤਾਂ ਬਾਹਲਾ ਚੀਜ਼ ਆ, ਇਹ ਵੇਖੀ ਦੇ।
ਅਸਤਰ ਦਾ ਪਹਿਲਾਂ ਮੀਨਿੰਗ ਦੱਸੋਗੇ?
ਅਸਤਰ ਦਾ ਨਾਂ ਪੁੱਛੋ ਤੇ ਕਈ ਗੱਲਾਂ ਆਉਂਦੀਆਂ, ਉਹ ਫਿਰ ਠੀਕ ਆ ਨਾ, ਉਹ ਨਾ ਪੁੱਛ, ਉਹ ਇਹਦੇ ਤੋਂ ਬਿਨਾਂ ਗੱਲ ਕਰਨ ਵਾਲੀ ਆ।
ਮੈਂ ਤਾਂ ਹੀ ਪੁੱਛਿਆ ਸੀ,
ਠੀਕ ਆ,
ਕਈ ਵੀਰਾਂ ਨੂੰ ਨਹੀਂ ਪਤਾ ਹੋਣਾ ਨਾ।
ਅਗਲੇ ਕਹਿ ਦਿੰਦੇ ਨਾ ਅਸਤਰ ਦਾ ਬੱਚਾ।
ਮੈਂ ਉਹੀ ਤਾਂ ਕਹਿੰਦਾ, ਮੈਂ ਸਮਝ ਗਏ ਹੋਣੇ, ਇੱਥੇ ਹੀ ਸਮਝ ਗਏ ਹੋਣੇ ਆ।
ਹਾਂ, ਫੇਰ ਬਸ ਇਹ ਇਹ ਚਾਰ ਸੌ ਚੌਂਤੀ ਡੀ ਐਸ ਪਲੱਸ ਆ, ਡੈਕਸ਼ਨ ਵਾਲਾ ਹਾਰਬਰ ਡੈਕਸ਼ਨ ਇਹਦੀ।
ਹਾਂ, ਇੰਨਾ ਹੀ ਬਹੁਤ ਹੈ। ਅੱਛਾ,
ਤੇ ਅਸੀਂ ਇਹਨੂੰ ਉਨਤਾਲੀ, ਕੰਪਨੀ ਨੇ ਉਨਤਾਲੀ ਐਚ ਪੀ ਕਿਹਾ ਆ, ਪਰ ਪੰਤਾਲੀ ਵਾਲੇ ਟਰੈਕਟਰ ਵੀ ਇਹਦੇ ਨਾਲ ਕੰਮ ਨਹੀਂ ਕਰਦੇ।
ਹੂੰ, ਡਕਸ਼ਨਾ ਕਰਕੇ ਹੂੰ
ਹਾਰਬਰ ਡੈਕਸ਼ਨ ਆ, ਪਤਾ ਨਹੀਂ ਟਰੈਕਟਰ 'ਚ ਪਾਇਆ ਹੀ ਕੀ ਹੈ ਯਾਰ। ਜਿੰਨਾ ਜਿਨ੍ਹਾਂ ਨੂੰ ਦਿੱਤੇ ਆ ਨਾ, ਉਹ ਮੰਨਦੇ ਆ।
ਵੀ ਕੋਈ ਚੀਜ਼ ਹੈਗੀ ਹੈ।
ਇੱਕ ਬੰਦਾ ਮੈਨੂੰ ਨਹੀਂ ਕਿਹਾ ਉਹਨੇ, ਉਹ ਦੋ ਟਰੈਕਟਰ ਲੈ ਗਿਆ।
ਹੂੰ
ਉਹਨੇ ਨਾ ਧਰਨਾ ਆ ਜਦੋਂ ਧਰਨੇ ਤੇ ਜਾਣਾ ਸੀ ਨਾ ਚੰਡੀਗੜ੍ਹ, ਉੱਥੇ ਉਹ ਬੰਦਾ ਟਰੈਕਟਰ ਲੈ ਕੇ ਗਿਆ ਸੀ ਤੇ ਉਹ ਆਪਣਾ ਬੰਦਾ ਸੀ, ਉਹਨਾਂ ਕੋਲੇ ਦੂਜੇ ਆ ਟਰੈਕਟਰ ਅੱਠ ਸੌ ਪਚਵੰਜਾ ਹੀ।
ਹੂੰ
ਤੇ ਉਹ ਉਹਨੂੰ ਉਹਨੂੰ ਪਤਾ ਲੱਗ ਗਿਆ ਵੀ ਸਾਡੇ ਮਸੇਰ ਤੋਂ ਹੀ ਟਰੈਕਟਰ ਆਇਆ।
ਹੂੰ
ਉਹ ਉਹਨੂੰ ਪੁੱਛਣ ਪੁੱਛਣ ਲੱਗ ਪਿਆ।
ਹੂੰ
ਉਹ ਕਹਿੰਦਾ ਬਾਈ ਮੈਂ ਪੰਦਰਾਂ ਟਰੈਕਟਰ ਕਰਨੇ।
ਇਹ
ਹਾਂ, ਕਮਰਸ਼ੀਅਲ ਕੰਮ ਕਰਦਾ ਉਹ, ਜੇਸੀਬੀ ਆ ਸਾਰਾ ਕੁਛ।
ਅੱਛਾ।
ਉਹ ਉਹਨੇ ਮੈਨੂੰ ਦੱਸਿਆ, ਉਹ ਆਂਦਾ ਵੀ ਉਹ ਬੰਦਾ ਇੱਕ ਮੈਨੂੰ ਇਸ ਪਿੰਡ ਦਾ ਮਿਲਿਆ ਸੀ ਤੇ ਉਹ ਕਹਿੰਦਾ ਮੈਂ ਪੰਦਰਾਂ ਟਰੈਕਟਰ ਕਰੂੰਗਾ, ਖਰਚਾ ਘੱਟ ਕੰਮ ਵੱਡੇ ਟਰੈਕਟਰ ਕਰਨਾ, ਖਰਚਾ ਇਹਦਾ ਹੈ ਹੀ ਨਹੀਂ।
ਹੂੰ ਆ ਆ ਚੀਜ਼ ਆ ਚੀਜ਼ ਕਾਹਦੇ ਲਈ ਛੱਡੀ ਹੈ
ਕਿੱਦਾਂ ਇਹ ਹਵਾ ਤਾਂ ਹੀ ਤੇ ਇਹਦੇ ਲੀਕ ਹੀ ਨਹੀਂ, ਲੀਕਿੰਗ ਹੀ ਨਹੀਂ, ਰਿਡਕਸ਼ਨ ਦੀ ਹਵਾ ਇਹਦੇ ਨਿਕਲਦੀ ਆ।
ਆ? ਅੱਛਾ, ਉਹ ਡੈਕਸ਼ਨਾਂ ਦਾ ਨਹੀਂ ਤੇ ਆਟੋਮੈਟਿਕ ਨਿਕਲੀ ਜਾਂਦੀ।
ਇੱਕ ਹਾਂ, ਇੱਕ ਹੋਰ ਵੀ ਰਿਡਕਸ਼ਨ ਵਾਲਾ ਟਰੈਕਟਰ ਆ, ਉਹਦੇ ਲੀਕਿੰਗ ਦੀ ਬਹੁਤ ਪੰਗਾ।
ਮੈਂ ਤਾਂ ਹੀ ਪੁੱਛਿਆ, ਇਹਦੇ ਪੁਆਇੰਟ ਮਤਲਬ ਛੱਡੇ ਹੀ ਹੋਇਆ।
ਹਾਂ, ਇਹਦਾ ਸਾਰਾ ਕੰਮ ਹੀ ਪੱਕਾ ਕੀਤਾ ਹੋਇਆ। ਤਿੰਨ ਤਿੰਨ ਸਿਲੰਡਰ ਆਈਆਂ ਟਰੈਕਟਰ, ਤੇ ਟਰੈਕਟਰ ਸੋਹਣਾ ਵੀ ਵਧੀਆ, ਠੀਕ ਹੈ ਨਾ।
ਲਓ ਜੀ। ਹੂੰ ਹਾਂ, ਇਹ ਤਾਂ ਜਮਾਂ ਹੀ ਬਣਿਆ ਤਣਿਆ ਉਹੀ ਆ ਗਿਆ। ਆ ਜਾਓ ਵੀਰੇ,
ਹਾਂ, ਇਹ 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 ਸੋਹਣਾ, ਬਹੁਤ ਸੋਹਣਾ ਟਰੈਕਟਰ ਹੈ।
ਇਹ ਬਣਿਆ ਤਣਿਆ ਉਹੀ ਮਾਡਲ ਆ ਗਿਆ ਨਾ ਜਿਹਦੀ ਤੁਸੀਂ ਆਪਾਂ ਆਵਾਜ਼ ਸੁਣਾਈ।
ਹੂੰ,
ਫੋੜ ਯਾਰ, ਬਣਿਆ ਤਣਿਆ ਫੋੜ ਆ,
ਫੋਰਡ ਹੀ ਆ ਇਹ। ਹੂੰ, ਪਰ ਉਹਦੇ 'ਚ ਜਿਹੜੀਆਂ ਹਿੱਸੇ ਹੁੱਸੇ ਵਾਲੀਆਂ ਕਮੀਆਂ ਸੀ ਫੋਰਡ ਦੀਆਂ, ਉਹ ਚੱਕਤੀਆਂ।
ਕਮੀਆਂ ਸੀ ਉਹ ਚੱਕਤੀਆਂ, ਤੇ ਲੁੱਕ ਵੀ ਉਹੀ, ਸਾਰਾ ਕੁਝ ਹੀ ਸੇਮ ਆ ਯਾਰ,
ਤੇ ਗਿਆਰਾਂ ਹਲ ਸੋਲਾਂ ਤਵੀਆਂ ਜੋ ਕੁਛ ਆਪਾਂ ਫੋਰਡ ਮਗਰ ਪਾਉਂਦੇ ਹੁੰਦੇ ਸੀ, ਠੀਕ ਹੈ ਨਾ, ਉਹ ਸੰਤਾਲੀ ਐਚ ਪੀ ਸੀਗਾ, ਇਹ ਉਨਤਾਲੀ ਹੀ ਉਹਨਾਂ ਕੰਮ ਕਰਦਾ, ਠੀਕ ਹੈ।
ਸਭ ਕੁਝ ਉਵੇਂ ਹੀ ਚੱਲੂ। ਹੂੰ ਹੂੰ
ਕਿਸੇ ਪਾਸਿਓਂ ਕੋਈ ਪੰਜ ਸਾਲ ਦੀ ਵਾਰੰਟੀ ਆ ਤੇ
ਵਾਰੰਟੀ ਆਪਣੇ ਸਾਰੇ ਟਰੈਕਟਰਾਂ ਦੀ ਪੰਜ ਸਾਲ ਦੀ।
ਸਾਰਿਆਂ ਦੀ ਪੰਜ ਦੀ। ਸਕਾਟ ਕੁਬੋਟਾ ਹੋ ਗਏ ਹੁਣ।
ਸਰਪੰਚ ਸਾਹਿਬ, ਜੇ ਮੈਂ ਅੱਗੇ ਵੀ ਗੱਲ ਤੁਹਾਡੇ ਨਾਲ ਕੀਤੀ ਆਫ ਕੈਮਰਾ ਵੀ, ਕਿਸੇ ਵੀ ਜ਼ਿਮੀਂਦਾਰ ਵੀਰ ਨੂੰ ਕੋਈ ਦਿੱਕਤ ਪਰੇਸ਼ਾਨੀ ਆਵੇ, ਟਰੈਕਟਰ ਤਾਂ ਆਪਾਂ ਦੇਈ ਜਾਂਦੇ ਧੜਾ ਧੜ, ਸੁਣਵਾਈ ਹੋਣੀ ਚਾਹੀਦੀ ਹੈ।
ਹੂੰ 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 ਸੁਣਵਾਈ ਆਪਣਾ ਤਾਂ ਯਾਰ ਜੱਟਾਂ ਵਾਲਾ ਕੰਮ ਆ, ਜੇ ਕਿਤੇ ਇੱਕ ਦੋ ਦੀ ਆਪ ਵੀ ਭਰਨੀ ਪੈਂਦੀ, ਭਰ ਦਈਦੀ, ਕਿਹੜੀ ਗੱਲ ਆ, ਠੀਕ ਹੈ ਨਾ।
ਹਾਂ, ਬਸ ਨਾਰਾਜ਼ ਨਹੀਂ ਹੋਣੇ ਚਾਹੀਦੇ।
ਉਹ ਉਹ ਕਈ ਵਾਰੀ ਅਗਲੇ ਦੀ ਵਰਡਿੰਗ ਹੀ ਇਹੋ ਜਿਹੀ, ਬੰਦੇ ਨੂੰ ਗੁੱਸਾ ਆ ਜਾਏ, ਨਹੀਂ ਤਾਂ ਪਿਆਰ ਨਾਲ ਤਾਂ ਉਹਦੇ ਹੱਥ ਹੀ ਨਿਗਾਹ ਦੇ ਯਾਰ ਉੱਤੋਂ ਦੀ, ਗੱਲ ਹੀ ਕੋਈ ਨਹੀਂ।
ਹਾਂ ਹਾਂ, ਨਹੀਂ ਨਹੀਂ, ਪਿਆਰ ਨਾਲ ਹੀ ਸਾਰੇ, ਕੋਈ ਗੱਲ ਨਹੀਂ ਆਪਾਂ ਜਿੱਥੇ, ਕਿਉਂਕਿ ਦਿੱਕਤ ਆ ਜਾਂਦੀ ਯਾਰ, ਵੱਡੀਆਂ ਵੱਡੀਆਂ ਚੀਜ਼ਾਂ 'ਚ ਆ ਜਾਂਦੀ ਹੈ, ਜਹਾਜ਼ 'ਚ ਆ ਜਾਂਦੀ ਹੈ।
ਹਾਂ, ਉਹ ਤਾਂ ਕੋਈ ਚੱਕਰ ਹੀ ਨਹੀਂ ਕਰਦਾ। ਮੈਂ ਕਹਿੰਦਾ ਹੱਦ ਹੋ ਗਈ ਆ, ਹਰੇਕ ਚੀਜ਼ 'ਚ ਦਿੱਕਤ, ਹਰੇਕ ਚੀਜ਼ 'ਚ, ਠੀਕ ਹੈ ਨਾ।
ਹੂੰ ਹੂੰ
ਆ ਰਾਣੇ ਗੱਲ ਕਰ ਬਸੰਤ ਨਾਲ,
ਤੇ ਲਓ ਜੀ, ਟਰੈਕਟਰ ਆਪਾਂ ਸਰਪੰਚ ਸਾਹਿਬ ਦੇ ਤੁਹਾਨੂੰ ਵਿਖਾਤੇ ਆ, ਤੇ ਇਹ ਪੱਚੀ ਦੇ ਮਾਰਕੇ ਵਾਲਿਆ ਮੇਰੇ ਵੀਰ ਐ ਨਾ ਕਹਿਣੇ ਸਰਪੰਚ ਸਾਹਿਬ ਕੋਲੇ ਸਟਾਕ ਇੰਨਾ ਖੜਾ ਹੀ ਹੁੰਦਾ।
ਬਹੁਤ ਸੋਹਣਾ ਟਰੈਕਟਰ। ਹਾਂ, ਉਹ ਨਹੀਂ ਇੰਨਾ ਰੱਖਣਾ ਪੈਂਦਾ Ranjodh, ਹੁਣ ਕੋਈ ਯਾਰ ਇੱਕ ਮਿੰਟ ਪਤਾ ਨਹੀਂ ਆ ਜਾ ਯਾਰ, ਆ ਵਿਖਾ, ਇਧਰੋਂ ਲੱਗ ਜਾ, ਇਧਰੋਂ ਲੱਗ ਜਾ।
ਮਾਰਕਾ ਵਿਖਾਇਓ ਕਿੱਥੇ ਲਿਖਿਆ, ਕਿੱਧਰ ਕਿੱਥੇ ਆਈਏ?
ਇਹਨੂੰ ਯਕੀਨ ਨਹੀਂ ਹੋਣਾ Ranjodh ਨੂੰ।
ਮੈਂ ਨਹੀਂ, ਆਪਾਂ ਗੱਲ ਖਰੀ ਕਿੱਧਰ ਲਿਖਿਆ ਕਿੱਥੇ ਹੁੰਦਾ, ਉਧਰ ਦੀ ਚੱਲ ਫਿਰ ਉਧਰ ਦੀ।
ਆਵੇ ਪਲੇਟ ਤੇ ਹੁੰਦਾ, ਇੱਥੇ ਲਿਆ, ਉਧਰ ਦੀ ਆ ਮੇਰਾ ਵੀ।
ਇਹ ਵਾਕਈ ਪੱਚੀ ਮਾਰਕਾ ਨਾ, ਕਿਉਂਕਿ ਵੀਰਾਂ ਨੇ ਕਹਿਣਾ ਵੀ ਐਵੇਂ ਝੂਠ ਬੋਲੀ ਜਾਂਦੇ ਤੁਸੀਂ।
ਹੂੰ ਹੂੰ ਵੇਖ ਆਉਂਦਾ ਇਹਦੇ ਚ
ਆ ਜੂਗਾ ਇਹ 'ਚ?
ਆ ਗਿਆ, ਲੈ ਹੱਦ ਹੋ ਗਈ।
ਆ ਗਿਆ ਪੱਚੀ।
ਹਾਂ, ਆਊ ਕਿਉਂ ਨਾ, ਠੀਕ ਆ।
ਹਾਂ, ਆ ਰਿਹਾ ਥੱਲੇ,
ਇਹਦੀ ਪਲੇਟ ਜੀ ਵੇਖ ਲੈ ਕਿੱਥੇ ਕਿੱਥੇ ਹੈਗੀ ਯਾਰ,
ਆ ਰਹੇ ਪਿੱਛੇ ਆ ਰਿਹਾ ਇੱਕ ਪੱਚੀ।
ਪਿੱਛੋਂ ਦੀ ਉਹ ਉਧਰ ਲੈ ਜਾ। ਉਹ ਇਹ ਤਾਂ ਆਹ ਤੇ ਆਏ ਕੱਲ ਤੈਨੂੰ ਦੱਸਿਆ ਤਾਂ ਹੈਗਾ, ਠੀਕ ਆ ਨਾ।
ਹਾਂ, ਆ ਰਿਹਾ ਪੱਚੀ ਆ ਗਿਆ,
ਹੁਣ ਇਹ ਕੰਪਨੀ ਦਾ ਹੁੰਦਾ ਉੱਥੇ ਕਬੋ ਕਬੋਟਾ ਦੇ ਕੱਲ ਨੂੰ ਵੀ ਟਰੈਕਟਰ ਜਿਹੜੇ ਆਉਣੇ ਨਾ, ਉਹ ਇੱਕ ਪੱਚੀ ਆਊਗਾ ਉਹਨਾਂ ਦੇ।
ਸਾਰੇ ਪੱਚੀ ਆਪਣੇ ਕੋਲੇ। ਹੂੰ ਇੱਕ ਪੱਚੀ, ਇਹ ਵੀ ਪੱਚੀ, ਸਾਰੇ ਬਸ ਠੀਕ ਆ।
ਹਾਂ, ਉਹਦੇ ਤੇ ਵੇਖ ਲੈ ਪੱਚੀ ਆ ਯਾਰ। ਹਾਂ ਹਾਂ, ਇਹ ਉਹ ਕੰਪਨੀ ਉੱਥੋਂ ਕੱਢਦੀ ਆਪਦੇ ਹਿਸਾਬ ਨਾਲ ਆ। ਜਿਵੇਂ ਆ ਫੋਰ ਵੀਲ ਚ ਤੀਜੇ ਵਾਲੇ ਵੀ ਆਉਣ ਲੱਗ ਪਏ, ਕਿਸੇ ਦੇ ਪਹਿਲੇ ਵਾਲਾ ਆ ਜਾਂਦਾ ਦੂਜੇ, ਉਹ ਚੀਜ਼ ਹੋ ਜਾਂਦੀ ਆ।
ਹੂੰ ਹੂੰ ਲਓ ਜੀ,
ਟਰੈਕਟਰ ਦੇ ਪਤਾ ਜਿਵੇਂ ਫਰੈਸ਼
ਹੂੰ ਮੈਂ ਅੱਗੇ ਲੈਣ ਲੱਗਾ ਸੀ ਹੁਣ।
ਵਾਲੀ ਕੰਪਨੀ ਨੇ ਵੇਖਣਾ ਉੱਥੇ ਉਹਦੇ ਕੋਲੇ ਕਿੰਨਾ ਕਿੰਨਾ ਸਟਾਕ ਖੜਾ, ਆਪਣੇ ਕੋਲੇ ਤੇ ਇਹਨਾਂ ਨੂੰ ਆਇਆਂ ਨੂੰ ਦਿਨ ਸਾਰਿਆਂ ਨੂੰ ਹੀ ਦੇਣ ਹੀ ਹੋਏ ਆ, ਮਹੀਨੇ ਨਹੀਂ ਗਏ।
ਅੱਛਾ, ਦੇਣੀ ਹੋਈ ਹੈ।
ਤੇ ਜਦੋਂ ਦੇ ਦੇਈਦਾ ਫੇਰ ਆਈ ਜਾਂਦਾ, ਆਰਡਰ ਪਾਇਆ ਹੁੰਦਾ। ਹੁਣ ਜਿਵੇਂ ਆਰਡਰ ਪਾਤਾ, ਜਿਹੜੇ ਆਪਾਂ ਨੂੰ ਪਤਾ ਜਾਣੇ ਉਹਨਾਂ ਦਾ ਪਾਤਾ ਨਾ, ਫੇਰ ਹੀ ਆ ਕਰਾਉਣ ਤੇ ਵੀ ਦੋ ਚਾਰ ਦਿਨ ਲੱਗਦੇ ਆ।
ਹੂੰ, ਨਾਲ ਦੀ ਨਾਲ ਹੀ ਆਰਡਰ।
ਅਸੀਂ ਨਾਲੇ ਨਾ ਇੱਥੋਂ ਨਹੀਂ ਲੈਂਦੇ, ਅਸੀਂ ਸਿੱਧੇ ਉੱਥੋਂ ਫਰੀਦਾਬਾਦ ਤੋਂ ਮੰਗਾਉਣੇ।
ਅੱਛਾ, ਉੱਥੋਂ ਆਉਂਦੇ।
ਹਾਂ, ਅਸੀਂ ਸਟਾਕ 'ਚ ਖੜੇ ਤੋਂ ਨਹੀਂ ਲੈਂਦੇ।
ਓਕੇ, ਉੱਥੋਂ ਹੀ,
ਹੂੰ ਤਕਰੀਬਨ ਉਹ ਦੱਸ ਨੂੰ ਐਮਰਜੈਂਸੀ ਹੋਵੇ ਤੇ ਇੱਥੋਂ ਮੰਗਵਾਈਦਾ, ਉੱਥੋਂ ਹੀ।
ਨਹੀਂ ਤੇ ਉੱਥੋਂ ਹੀ। ਲਓ ਜੀ ਕਿਸਾਨ ਵੀਰੋ, ਸਰਪੰਚ ਸਾਹਿਬ ਦਾ ਲਾਮਾ ਤੁਹਾਡਾ ਲਾਤਾ, ਜਿਹੜੇ ਮੇਰੇ ਵੀਰ ਮੈਨੂੰ ਕਹਿੰਦੇ ਸੀ।
ਹੂੰ
ਫੋਨ ਸ਼ੇਰਾ ਤੋਂ ਪੁੱਠਾ ਫੜ ਲਿਆ, ਚੱਲ ਚੱਲਣ ਦੇ ਹੁਣ, ਮੈਂ ਸਿੱਧੀ ਕਰ ਲਾਂਗਾ। ਚੱਲਣ ਦੇ, ਚੱਲਣ ਦੇ ਹੁਣ, ਚੱਲਣ ਦੇ ਹੁਣ।
ਚੱਲ ਕੋਈ ਨਹੀਂ, ਚੱਲਣ ਕੋਈ ਗੱਲ
ਤੇ ਸਾਨੂੰ ਦੋ ਆਗਿਆ। ਦੱਸਿਓ ਸਰਪੰਚ ਸਾਹਿਬ ਦੀਆਂ ਗੱਲਾਂ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ?
ਆ,
ਜ਼ਿਆਦਾਤਰ ਤਾਂ ਵੀਰ ਆਪਣੀਆਂ ਗੱਲਾਂ ਹੀ ਪਸੰਦ ਤੁਹਾਡੀਆਂ ਕਰਦੇ ਆ।
ਕੋਈ ਨਹੀਂ। ਚਲੋ ਮਿਹਰਬਾਨੀ ਭਰਾ ਸਾਰਿਆਂ ਦੀ, ਧੰਨਵਾਦ ਆ ਬਹੁਤ ਬਹੁਤ।
ਹਾਂ
ਠੀਕ, ਬੜੇ ਵੀਰਾਂ ਦੇ ਫੋਨ ਆਉਂਦੇ ਆਂਦੇ ਮਿਲਣ ਆਵਾਂਗੇ ਯਾਰ।
ਹਾਂ,
ਹਾਂ, ਮੈਂ ਕਿਹਾ ਆਓ ਜੀ ਆਇਆਂ ਨੂੰ ਯਾਰ। ਠੀਕ ਆ, ਲੈ ਕੇ ਜਾਣਾ।
ਤੇ ਨੰਬਰ ਸਰਪੰਚ ਸਾਹਿਬ ਦਾ ਦਿੱਤਾ ਹੀ ਹੋਇਆ, ਤੇ ਜੀਰੇ ਤੇ ਇੱਥੇ ਆਪਣੇ ਫਿਰੋਜ਼ਪੁਰ ਵੀ ਆਪਣੀ।
ਹਾਂ, ਇਹ ਮਖੂ ਰੋਡ ਜੀਰਾ, ਹਾਂ ਫਿਰ ਠੀਕ ਹੈ।
ਹਾਂ, ਤੇ ਕਿਸੇ ਵੀ ਵੀਰ ਨੂੰ ਕੋਈ ਟਰੈਕਟਰ ਚਾਹੀਦਾ ਪੁਰਾਣਾ ਕਟਾਉਣਾ, ਕਰੋ ਯਾਰ ਸਰਪੰਚ ਸਾਹਿਬ ਨੂੰ।
ਠੀਕ ਆ, ਟਰੈਕਟਰ ਭਾਵੇਂ ਤੁਸੀਂ ਚੱਲਦੇ ਅੱਜ ਕੱਲ੍ਹ ਨਾ ਚੱਲਦੇ ਆ, ਪਰ ਟਰੈਕਟਰ ਤੁਸੀਂ ਯਾਰ ਵੇਖੋ, ਚਲਾ ਚਲੂ ਕੇ ਵੇਖੋ ਜ਼ਰੂਰ।
ਹਾਂ, ਵੀ ਲੈ ਕੇ ਜਾਓ, ਇੱਕ ਵਾਰੀ ਚੈੱਕ ਕਰੋ।
ਮੈਂ ਨਹੀਂ ਕਹਿੰਦਾ ਗਾ, ਠੀਕ ਆ ਨਾ, ਹਰ ਇੱਕ ਨੇ ਆਪਦਾ ਜ਼ੋਰ ਲਾਇਆ ਹੁੰਦਾ, ਪਰ ਜ਼ੋਰ ਤੋਂ ਵੀ ਜੇ ਤੁਹਾਨੂੰ ਵੱਧ ਜ਼ੋਰ, ਰੇਟ ਜਾਇਜ਼ ਤੇ ਖਰਚਾ ਘੱਟ ਮਿਲ ਜੇ, ਫਿਰ ਫਿਰ ਇਹ ਵੇਖੀ ਤੇ ਨਹੀਂ ਹੁੰਦਾ, ਭੇਡ ਚਾਲ ਤੇ ਨਹੀਂ ਫਿਰ ਚੱਲੀਦਾ, ਫਿਰ ਵੇਖੇ ਵੀ ਕੀ ਆ।
ਹੂੰ ਹਾਂ ਹਾਂ, ਇੱਕ ਵਾਰੀ ਟਰਾਈ ਜ਼ਰੂਰ ਕਰਿਓ।
ਹਾਂ,
ਤੇ ਦਓ ਅੱਗੇ ਆਪਦੇ ਛੋਟੇ ਵੀਰ ਨੂੰ, ਗਲਤੀ ਸ਼ਲਤੀ ਲਈ ਮਾਫੀ ਆ। ਮਿਲਦੇ ਹਾਂ ਅਗਲੀ ਵੀਡੀਓ 'ਚ। ਪੇਜ ਨੂੰ ਫੋਲੋ ਜ਼ਰੂਰ ਕਰਿਓ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।